ਬੀਤੀ ਰਾਤ ਪਿੰਡ ਸੇਲਕੀਆਣਾ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਸ਼ਰੀਅਮ ਤੇਜ਼ ਹਥਿਆਰਾਂ ਨਾਲ ਵੱਢਿਆ ਗੁਰਦੀਪ ਨਾਮ ਦਾ ਮੁੰਡਾ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਪੁਲਿਸ ਵੱਲੋਂ ਢਿੱਲੀਕਰ ਗੁਜ਼ਾਰੀ ਕਰਨ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਰੋਡ ਜਮ ਲਗਾਇਆ ਗਿਆ ਧਰਨਾ ਪੁਲਿਸ ਪ੍ਰਸ਼ਾਸਨ ਮੁਰਦਾਵਾਦ ਦੇ ਲਾਈ ਗਏ ਨਾਰੇ ਮੌਕੇ ਤੇ ਪਹੁੰਚੇ ਐਸਐਚਓ ਫਿਲੋਸੁਖਦੇਵ ਸਿੰਘ ਧਰਨਾ ਚੁਕਵਾਉਣ ਲਈ ਦਿੱਤਾ ਕਾਰਵਾਈ ਕਰਨ ਦਾ ਭਰੋਸਾ ਪਰ ਪਿੰਡ ਵਾਸੀਆਂ ਵੱਲੋਂ ਬਿਨਾਂ ਕਾਰਵਾਈ ਧਰਨਾ ਨਾ ਚੁਕਣ ਲਈ ਕਿਹਾ ਡੀਐਸਪੀ ਫਿਲੌਰ ਵੱਲੋਂ ਧਾਰਨਾ ਚੁਕਵੌਨ ਲਈ ਦਿੱਤਾ ਪਿੰਡ ਸੇਲਕੀਆਂ ਦੇ ਲੋਕਾਂ ਨੂੰ ਭਰੋਸਾ ਤੁਰੰਤ ਕੀਤੀ ਜਾਵੇਗੀ ਹਮਲਾਵਾਰਾਂ ਦੇ ਖਿਲਾਫ ਕਾਰਵਾਈ ਅਜੇ ਕੀ ਨਾ ਆ ਤੁਹਾਡਾ ਕੀ ਗੱਲ ਹੈ ਮੈਂ ਸੁਵਿੰਦਰ ਸੁਮਨ ਮੇਰਾ ਨਾਂ ਆ ਮੈਂ ਸੇਲਕੀਆਂ ਦਾ ਵਸਨੀਕ ਆ ਮੇਰਾ ਭਰਾ ਦੀ ਰਾਤ ਲੜਾਈ ਹੋਈ ਆ ਠੀਕ ਆ ਕੋਈ ਬਾਹਰੋਂ ਅਨਸ਼ਵਾਤੀ ਬੰਦੇ ਆਏ ਆ ਠੀਕ ਆ ਉਹਨੂੰ ਵੱਟ ਟੱਕ ਕੇ ਉੱਥੇ ਲਗਾਏ ਨੇ ਮੁੰਡੇ ਜਿਹੜੇ ਹੋਏ 6 5 6 ਜਣੇ ਹੋਣਗੇ 6 ਜਣੇ ਉਹਨਾਂ ਦੇ ਈਆਂ ਦੇ ਜ਼ਖਮੀ ਵੀ ਜਦਾ ਸਿਰਸ ਹੋਇਆ ਭੇਜੇ ਬਾਹਰ ਜਲੰਧਰ ਭੇਜੇ ਨਾ ਹਾਂਜੀ ਹਾਂਜੀ ਜਿਹੜੇ ਬਾਰ ਦਾਤ ਹੋਈ ਕਾਰਨ ਕੀ ਸੀ ਬਾਰ ਦਾਤ ਕੰਨ ਭਾਈ ਸਾਨੂੰ ਕੁਛ ਨਹੀਂ ਪਤਾ ਹਾਂ ਸਾਨੂੰ ਕੋਈ ਘੱਟ ਕੁਛ ਨਹੀਂ ਪਤਾ ਮੈਨੂੰ ਸਾਨੂੰ ਕੋਈ ਨਹੀਂ ਪਤਾ ਇੱਥੇ ਇੱਥੇ ਏਡੇ ਚ ਬੈਠੇ ਸੀਗੇ ਮੁੰਡੇ ਪਿੱਛੋਂ ਆਏ ਆ ਚੋਰ ਆ ਚੋਰ ਆ ਕੀ ਨਾ ਜਿਹੜੇ ਜ਼ਖਮੀ ਹੋਏ ਹੋਣਗੇ ਜ਼ਖਮੀ ਮੇਰੇ ਭਰਾ ਦਾ ਨਾਮ ਗੁਰਦੀਪ ਕੁਮਾਰ ਆ ਤੇ ਮੁੰਡੇ ਦੂਜੇ ਦਾ ਨਾਮ ਜੱਗੀ ਆ ਹਾਂ ਬਣ ਗਿਆ ਹਾਂ ਬੰਦਾ ਨਹੀਂ ਮੰਗ ਕਰਦੇ ਹਾਂ ਹਾਂਜੀ ਮੰਗ ਹੀ ਕਰਦੇ ਹਾਂ ਮੰਗ ਸਾਨੂੰ ਚਾਹੀਦਾ ਆ ਹਿਸਾਬ ਚਾਹੀਦਾ ਡਾਕਟਰ ਸੁਲਖੀਆ ਨੇ ਇਹਦੇ ਵਿੱਚ ਧਰਨਾ ਲੱਗਾ ਸੀ ਕਿ ਕੋਈ ਅਨਪਛਾਤੀ ਵਿਅਕਤੀ ਮੋਨੇ ਨੂੰ ਵੱਢ ਕੇ ਕੀ ਲੱਗਦਾ ਤੁਸੀਂ ਭਰੋਸਾ ਕੀ ਦਿਵਾਇਆ ਆ ਬਿਲਕੁਲ ਜੀ ਲੱਗਿਆ ਹੋਇਆ ਸੀਗਾ ਉਹਦੇ ਵਿੱਚ ਪਿੰਡ ਦੇ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਜਲਦੋ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਜੀ ਹਰ ਵੇਲੇ ਅਸੀਂ ਜਿਹੜਾ ਇਹ ਸਟ੍ਰੈਕਸ਼ਨ ਜਿਹੜਾ ਕਰਾਂਗੇ ਇਹਦੇ ਵਿੱਚ ਉਹਨਾਂ ਦੀ ਸਟੇਟਮੈਂਟ ਲਿਖ ਕੇ ਕਿ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਮਰਦ ਚਲਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲ ਜਿਹੜੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ ਕਿੰਨੇ ਜਿਹੜੇ ਕਿੰਨੇ ਇਹਦੇ ਵਿੱਚ ਦੋ ਇੰਜਰਡ ਨੇ ਜੇ ਉਹ ਹਾਲ ਦੀ ਅਕੈਡਮੀ ਨੂੰ ਪਤਾ ਲੱਗਿਆ ਸੋ ਹਸਪਿਟਲਾਈਜ਼ ਨੇ ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਸੱਖ ਨੌਜਵਾਨ ਸੀ ਉਹਨਾਂ ਦਾ ਕੋਈ ਆਈਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲ ਅਰੈਸਟ ਕਰ ਲਿਆ ਜਾਏਗਾ ਕੀ ਇਹਨਾਂ ਦੇ ਕੋ ਪ੍ਰਾਣੀ ਰੰਜੇ ਤੇ ਇਹ ਅਜੇ ਇਨਵੈਸਟੀਗੇਸ਼ਨ ਦਾ